ਜਦੋਂ ਤੋਂ ਕਾਉਂਸਲ ਬਣੀ, ਜਦੋਂ ਤੋਂ ਤੁਸੀਂ ਪ੍ਰਧਾਨ ਚੁਣੇ ਗਏ, ਜੋ ਜੋ ਤੁਸੀਂ ਆਪਣੀਆਂ ਪਾਲਿਸੀਜ਼ ਰੱਖੀਆਂ ਕਿ ਅਸੀਂ ਯੂਨੀਵਰਸਿਟੀ ਵਾਸਤੇ ਇਹ ਕੁਝ ਕਰਾਂਗੇ, ਉਹਨਾਂ ਦੇ ਵਿੱਚੋਂ ਕਾਮਯਾਬ ਹੋਏ ਹੋ ਕੁਝ ਹੱਲ ਕਰਵਾਉਣ ਦੇ?
ਬੜਾ ਇੱਕ ਇਨਕਲੂਸਿਵ ਜਿਹਾ ਪਲਾਨ ਲੈ ਕੇ ਆਏ ਸੀ ਯੂਨੀਵਰਸਿਟੀ ਲਈ, ਜਿਸ ਪਲਾਨ ਨੂੰ ਵੋਟ ਕਰਕੇ ਯੂਨੀਵਰਸਿਟੀ ਨੇ ਜਿਤਾਇਆ ਸਾਨੂੰ, ਜਿਹਦੇ ਵਿੱਚ ਮੈਂਸਟਰਲ ਲੀਵ ਸਾਡਾ ਟੌਪ ਮੋਸਟ ਏਜੰਡਾ ਸੀ। ਸਾਰੇ ਮੁੱਦਿਆਂ ਤੇ ਅਸੀਂ ਕੰਮ ਤਾਂ ਕਰ ਰਹੇ ਹਾਂ, ਪਰ ਕਈ ਵਾਰ ਕਿਆ ਹੁੰਦਾ, ਜਦੋਂ ਤੁਸੀਂ ਕੰਮ ਕਰਦੇ ਹੋ ਤੁਹਾਨੂੰ ਅਰਜੈਂਟ ਬੇਸਿਸ ਤੇ ਕਈ ਮੁੱਦੇ ਮਿਲ ਜਾਂਦੇ ਆ। ਬੱਚੇ ਦੀ ਸੁਸਾਈਡ ਏਡਾ ਵੱਡਾ ਮਸਲਾ ਹੈ, ਉਹਦੇ ਅੱਗੇ ਬਾਕੀ ਸਾਰੇ ਮਸਲੇ ਫਿੱਕੇ ਪੈ ਜਾਂਦੇ, ਤਾਂ ਸਾਨੂੰ ਟੌਪ ਮੋਸਟ ਪ੍ਰਾਇਓਰਟੀ ਤੇ ਉਹ ਲੈਣਾ ਪਿਆ। ਤੇ ਅਸੀਂ ਇੱਥੇ ਹਿਊਮਨ ਲਾਇਬ੍ਰੇਰੀ ਇਵੈਂਟ ਸ਼ੁਰੂ ਕਰਤੇ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਨਾਲ ਬਿਠਾ ਕੇ, ਇੱਕ ਕਨਸੈਪਟ ਹੈ ਜਿਹਦੇ ਵਿੱਚ ਆਪਾਂ ਬੱਚਿਆਂ ਨੂੰ ਨਾਲ ਬਿਠਾਉਂਦੇ ਹਾਂ ਕਿ ਇੱਕ ਬੰਦਾ ਆਪਣਾ ਜਿਹੜਾ ਵੀ ਦਰਦ, ਦੁੱਖ, ਐਕਸਪੀਰੀਅੰਸ ਹੈ, ਉਹਨੂੰ ਐਜ਼ ਅ ਬੁੱਕ ਬਣ ਕੇ ਸ਼ੇਅਰ ਕਰਦਾ ਕਿ ਮੈਂ ਆਪ ਬੁੱਕ ਹੈ ਤੇ ਮੈਨੂੰ ਆ ਕੇ ਪੜ੍ਹੋ। ਉਹਨਾਂ ਨੇ ਇੰਟਰੈਕਟ ਕੀਤਾ ਉਹਨਾਂ ਬੱਚਿਆਂ ਨਾਲ ਜਿਹੜੇ ਡਿਪਰੈਸ਼ਨ ਵਿੱਚ ਹੈਗੇ ਆ, ਤੇ ਉਹਨਾਂ ਨੇ ਦੱਸਿਆ ਕਿ ਅਸੀਂ ਕਿਵੇਂ ਬਾਹਰ ਨਿਕਲੇ, ਤੁਹਾਡੇ ਕਿਵੇਂ ਮਦਦ ਹੋ ਸਕਦੀ ਹੈ। ਪਤਾ ਲੱਗਿਆ ਕਿ ਲੋਕ ਚਾਹੁੰਦੇ ਆ ਇਦਾਂ ਦੀ ਐਕਟੀਵਿਟੀਜ਼ ਹੋਣ ਕੈਂਪਸ 'ਚ, ਜਿਹਦੇ ਵਿੱਚ ਉਹ ਖੁੱਲ੍ਹ ਕੇ ਬੋਲ ਸਕਣ, ਕਿਉਂਕਿ ਲੋਕ ਡਰਦੇ ਆ ਕਿਸੇ ਨਾਲ ਸ਼ੇਅਰ ਕਰਨ ਤੋਂ, ਲੋਕ ਡਰਦੇ ਆ ਕਿ ਜੱਜ ਨਾ ਹੋ ਜਾਈਏ।
ਮਾਪਿਆਂ ਤੱਕ ਗੱਲ ਪਹੁੰਚਾਉਂਦੇ ਹੋ ਫਿਰ ਤੁਸੀਂ ਕਿ ਮਾਪਿਆਂ ਨੂੰ ਪਤਾ ਲੱਗੇ ਕਿ ਉਹ ਕਿਹੜੇ ਹਾਲਾਤਾਂ 'ਚ ਨੇ, ਵਜ੍ਹਾ ਕੀ ਹੈ? ਕਈ ਵਾਰ ਬੱਚਾ ਨਹੀਂ ਆਪਣੇ ਮਾਪਿਆਂ ਨਾਲ ਉਹ ਗੱਲ ਸ਼ੇਅਰ ਕਰ ਸਕਦਾ, ਬਹੁਤ ਸਾਰੀਆਂ ਪਰਸਨਲ ਵੀ ਹੁੰਦੀਆਂ।
ਦੇਖੋ, ਜਦੋਂ ਇਹ ਇਨਸੀਡੈਂਟ ਹੋਏ ਇੱਥੇ ਸੁਸਾਈਡ ਦੇ, ਉਸ ਤੋਂ ਬਾਅਦ ਜਦੋਂ ਮੈਂ ਅਥਾਰਟੀ ਨਾਲ ਬੈਠਿਆ ਤਾਂ ਇੱਕ ਚੀਜ਼ ਜਿਹੜੀ ਨਿਕਲ ਕੇ ਆਈ ਉਹ ਇਹ ਕਿ ਹਰ ਇੱਕ ਸਟੂਡੈਂਟ ਦੇ ਮਾਪੇ ਨੂੰ ਪਤਾ ਹੋਣਾ ਚਾਹੀਦਾ, ਐਟ ਲੀਸਟ ਇੰਨਾ ਪਤਾ ਹੋਣਾ ਚਾਹੀਦਾ ਹੈ ਕਿ ਇਹ ਕਿੱਥੇ ਰਹਿੰਦਾ ਹੈ, ਉਹ ਦੱਸ ਸਕਦੇ ਆ।
ਬਹੁਤੇ ਬੱਚੇ ਹੋਣਗੇ ਜਿਹੜੇ ਕਹਿੰਦੇ ਹੋਣੇ ਕਿ ਸਾਡੇ ਮਾਪਿਆਂ ਨੂੰ ਸਾਡੇ ਬਾਰੇ ਨਾ ਪਤਾ।
ਬਿਲਕੁਲ, ਬਹੁਤ।
ਬਹੁਤ ਸਾਰੇ ਨੇ ਜਿਹੜੇ ਆਪਣੇ ਆਪ ਨੂੰ ਸਾਰਾ ਕੁਝ ਹੀ ਕੌਨਫੀਡੈਂਸ਼ੀਅਲ।
ਹਾਂ, ਉਹ ਚਾਹੁੰਦੇ ਕਿ ਸਾਡੀ ਪ੍ਰਾਈਵੇਸੀ ਹੈ, ਅਸੀਂ ਇੰਨੀ ਦੂਰ ਆਏ ਹਾਂ, ਤਾਂ ਹੁਣ ਵੀ ਅਸੀਂ ਘਰੇ ਰਹਿੰਦੇ ਸੀ ਤਾਂ ਤਾਂ ਪਤਾ ਚੱਲਦਾ ਸੀ, ਹੁਣ ਜਦੋਂ ਅਸੀਂ ਬਾਹਰ ਆਏ ਹਾਂ।
ਮੈਂਸਟਰਲ ਲੀਵ ਨੂੰ ਲੈ ਕੇ ਇਹਦੇ 'ਚ ਸਹਿਮਤੀ ਕਿਉਂ ਨਹੀਂ ਬਣੀ?
ਲੇਡੀ ਮੈਂਬਰ ਨਹੀਂ ਚਾਹੁੰਦੇ, ਬਸ ਇਹੀ ਇੱਥੇ ਪੁਆਇੰਟ ਹੈ। ਗਰਲਜ਼ ਨਹੀਂ ਚਾਹੁੰਦੀ, ਇਹ ਕੋਈ ਨਹੀਂ ਮਸਲਾ, ਯੂਨੀਵਰਸਿਟੀ ਦੀ ਗਰਲਜ਼ ਚਾਹੁੰਦੀਆਂ ਨੇ ਕਿ ਬਈ ਉਹਨਾਂ ਨੇ ਆਪਣੇ ਆਰਗੂਮੈਂਟਸ ਦਿੱਤੇ ਕਿ ਕੁੜੀਆਂ ਇਹਦੇ ਨਾਲ ਵੀਕ ਹੋ ਜਾਣਗੀਆਂ। ਉਹਨਾਂ ਨੇ ਕੁਝ ਆਰਗੂਮੈਂਟ ਦਿੱਤੇ ਕਿ ਬਈ ਆਪਣੀ ਆਰਮੀ ਵਿੱਚ ਜਿਹੜੀ ਔਰਤਾਂ ਹੈ ਉਹ ਤਾਂ ਮੈਂਸਟਰਲ ਲੀਵ ਲੈਂਦੀਆਂ ਨਹੀਂ, ਫਿਰ ਯੂਨੀਵਰਸਿਟੀ ਦੇ ਸਟੂਡੈਂਟਸ ਕੁੜੀਆਂ ਕਿਉਂ ਲੈਣ? ਕਿਉਂਕਿ ਜਦੋਂ
ਤੁਸੀਂ ਰਾਏ ਜਾਣੀ
ਉਹ ਏਜੰਡਾ ਨੂੰ ਕੁੜੀਆਂ ਨੇ ਚੁਣਿਆ, ਜਦੋਂ ਕੁੜੀਆਂ ਨੇ ਵੋਟ ਪਾਇਆ, ਕੁੜੀਆਂ ਨੇ ਉਸ ਏਜੰਡਾ ਨੂੰ ਚੁਣਿਆ, ਤਾਂ ਕਰਕੇ ਮੈਂ ਚੁਣ ਕੇ ਆਇਆ। ਤੇ ਕੁੜੀਆਂ ਆਪਣੀ ਲੜਾਈ ਆਪ ਹੀ ਲੜ ਰਹੀਆਂ।
ਕਿ ਜਿਹੜਾ ਮੈਂਬਰ ਤੁਹਾਡੇ ਨਾਲ ਸਹਿਮਤ ਨਹੀਂ, ਉਹਨਾਂ ਨੇ ਵੀ ਕੋਈ ਇਸ ਤਰ੍ਹਾਂ ਦਾ ਕੋਈ ਸਰਵੇ ਕਰਵਾਇਆ ਜਾਂ ਉਹਨਾਂ ਦੀ ਆਪਣੀ ਪਰਸਨਲ ਰਾਏ?
ਕੋਈ ਸਰਵੇ ਨਹੀਂ ਕਰਾਇਆ, ਕੋਈ ਉਹਨਾਂ ਦੇ ਨਾਲ ਮੈਂ ਕਿਹਾ ਸਟੂਡੈਂਟ ਨਹੀਂ ਹੈ, ਉਹਨਾਂ ਦੀ ਪਰਸਨਲ ਰਾਏ ਆਪਣੀ ਪਰਸਨਲ ਰਾਏ ਦੇ ਰਹੇ ਆ। ਮੈਂ ਤਾਂ ਕਹਿਣਾ ਕਿ ਤੁਸੀਂ ਸਰਵੇ ਕਰਾ ਲਓ, ਜ਼ਰੂਰੀ ਥੋੜ੍ਹੀ ਮੈਂ ਕਰਾਵਾਂਗਾ, ਤੁਸੀਂ ਕਰਾ ਲਓ ਕਿ university needs menstrual leave or not.
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਪੰਜਾਬ ਯੂਨੀਵਰਸਿਟੀ ਦੇ ਵਿੱਚ ਚੋਣਾਂ ਹੁੰਦੀਆਂ ਔਰ ਚੋਣਾਂ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਤੋਂ ਇੱਕ ਕਮੇਟੀ ਚੁਣ ਲਈ ਜਾਂਦੀ ਹੈ। ਉਹਨਾਂ ਦੇ ਵਿੱਚੋਂ ਕਿਸੇ ਇੱਕ ਜਥੇਬੰਦੀ ਦਾ ਪ੍ਰਧਾਨ ਬਣ ਜਾਂਦਾ ਹੈ, ਕਿਸੇ ਇੱਕ ਜਥੇਬੰਦੀ ਦਾ ਜਨਰਲ ਸਕੱਤਰ ਬਣ ਜਾਂਦਾ ਹੈ, ਕੋਈ ਵਾਈਸ ਪ੍ਰੈਜ਼ੀਡੈਂਟ ਬਣ ਜਾਂਦਾ ਹੈ। ਬੇਸਿਕਲੀ ਗੱਲ ਇਹ ਹੈ ਕਿ ਉਹਨਾਂ ਨੇ ਜੋ ਗੱਲ ਕਰਨੀ ਹੈ ਉਹ ਵਿਦਿਆਰਥੀਆਂ ਦੀ ਕਰਨੀ ਹੈ, ਇੱਥੋਂ ਦੇ ਸਟੂਡੈਂਟਸ ਦੀ ਕਰਨੀ ਹੈ, ਜੋ ਸਮੱਸਿਆਵਾਂ ਆਉਂਦੀਆਂ। ਪਰ ਉਹਨਾਂ ਦੇ ਜਿਹੜੇ ਮੈਨੀਫੈਸਟੋ ਕਹਿ ਲਓ ਜਾਂ ਉਹਨਾਂ ਦੀ ਪਾਲਿਸੀਜ਼ ਕਹਿ ਲਓ ਕਿ ਉਹ ਕਿਹੜੇ-ਕਿਹੜੇ ਮੁੱਦਿਆਂ ਤੇ ਇੱਕ ਸਾਲ ਦੇ ਵਿੱਚ ਕੰਮ ਕਰਨਗੇ, ਜਾਣੀ ਉਹ ਆਪਣੀ ਜੋ ਮੈਨੇਜਮੈਂਟ ਹੈ ਪੂਰੀ ਇਸ ਯੂਨੀਵਰਸਿਟੀ ਦੀ, ਉਹਨਾਂ ਤੋਂ ਕੀ ਕੁਝ ਮਨਵਾਉਣਗੇ। ਤਾਂ ਇਸ ਮਾਮਲੇ ਦੇ ਅੰਦਰ ਇੱਕ ਮੰਗ NSUI ਦੇ ਵੱਲੋਂ ਸੀ, ਕਿਉਂਕਿ ਇੱਥੇ ਕਬਜ਼ਾ NSUI ਦਾ ਹੋਇਆ, ਪ੍ਰਧਾਨ NSUI ਦਾ ਬਣਿਆ ਔਰ ਉਹਨਾਂ ਨੇ ਕਿਹਾ ਸੀ ਕਿ ਮੈਂਸਟਰਲ ਲੀਵ ਜਿਹੜੀ ਹੈ ਉਹ ਅਸੀਂ ਦਵਾਵਾਂਗੇ। ਭਾਵ ਲੜਕੀਆਂ ਦੇ ਲਈ ਇਹ ਇੱਕ ਸਹੂਲਤ ਸੀ ਕਿ ਜਦੋਂ ਲੜਕੀਆਂ ਦੇ ਉਹ 4 ਜਾਂ 5 ਦਿਨ ਹੁੰਦੇ ਨੇ ਜਦੋਂ ਉਹਨਾਂ ਨੂੰ ਪੀਰੀਅਡਸ ਆਉਂਦੇ ਆ, ਤਾਂ ਉਹਨਾਂ ਦਿਨਾਂ ਦੇ ਵਿੱਚ ਉਹਨਾਂ ਨੂੰ ਲੱਗਦਾ ਸੀ ਕਿ ਜ਼ਰੂਰੀ ਹੈ ਕਿ ਉਹ ਉਹਨਾਂ ਨੂੰ ਆਪਣੀ ਪਰਸਨਲ ਛੁੱਟੀ ਦੇ ਵਿੱਚੋਂ ਛੁੱਟੀ ਨਾ ਲੈਣੀ ਪਵੇ, ਉਹਨਾਂ ਨੂੰ ਮਨਜ਼ੂਰ ਹੀ ਹੋ ਜੇ ਕਿ ਉਹਨਾਂ ਦੀਆਂ ਛੁੱਟੀਆਂ ਉਹਨਾਂ ਨੂੰ ਮਿਲਦੀਆਂ ਰਹਿਣ। ਪਰ ਇਸ ਮਾਮਲੇ ਤੇ ਵੀ ਸਹਿਮਤੀ ਲਾਜ਼ਮੀ ਸੀ ਕਿ ਹੋਣੀ ਸੀ, ਕਿ ਕੋਈ ਸਹਿਮਤ ਸੀ, ਕੋਈ ਨਹੀਂ ਸਹਿਮਤ ਸੀ। ਪਰ ਮੇਰੇ ਨਾਲ ਜਤਿੰਦਰ ਹੈਗੇ ਨੇ ਜਿਹੜੇ NSUI ਦੇ ਪ੍ਰੈਜ਼ੀਡੈਂਟ ਚੁਣੇ ਗਏ ਆ। ਜਤਿੰਦਰ, ਬਹੁਤ ਬਹੁਤ ਸਵਾਗਤ ਤੁਹਾਡਾ ਦਾ।
ਬਹੁਤ ਬਹੁਤ ਧੰਨਵਾਦ ਜੀ ਮੈਨੂੰ ਇੱਥੇ ਬੁਲਾਉਣ ਲਈ।
ਜਤਿੰਦਰ, ਮਸਲਾ ਕੀ ਹੋਇਆ? ਚਲੋ ਇਹਦੇ ਤੇ ਤਾਂ ਆਪਾਂ ਗੱਲ ਕਰਾਂਗੇ, ਪਰ ਉਸ ਤੋਂ ਪਹਿਲਾਂ ਜਦੋਂ ਤੋਂ ਕੌਂਸਲ ਬਣੀ, ਜਦੋਂ ਤੋਂ ਤੁਸੀਂ ਪ੍ਰਧਾਨ ਚੁਣੇ ਗਏ, ਜੋ ਜੋ ਤੁਸੀਂ ਆਪਣੀਆਂ ਪਾਲਿਸੀਜ਼ ਰੱਖੀਆਂ ਕਿ ਅਸੀਂ ਯੂਨੀਵਰਸਿਟੀ ਵਾਸਤੇ ਇਹ ਕੁਝ ਕਰਾਂਗੇ, ਉਹਨਾਂ ਦੇ ਵਿੱਚੋਂ ਕਾਮਯਾਬ ਹੋਏ ਹੋ ਕੁਝ ਹੱਲ ਕਰਵਾਉਣ ਦੇ ਲਈ?
ਬਿਲਕੁਲ ਜੀ, ਆਪਾਂ ਬੜਾ ਇੱਕ ਇਨਕਲੂਸਿਵ ਜਿਹਾ ਪਲਾਨ ਲੈ ਕੇ ਆਏ ਸੀ ਯੂਨੀਵਰਸਿਟੀ ਲਈ, ਜਿਸ ਪਲਾਨ ਨੂੰ ਵੋਟ ਕਰਕੇ ਯੂਨੀਵਰਸਿਟੀ ਨੇ ਜਿਤਾਇਆ ਸਾਨੂੰ, ਜਿਹਦੇ ਵਿੱਚ ਮੈਂਸਟਰਲ ਲੀਵ ਸਾਡਾ ਟੌਪ ਮੋਸਟ ਏਜੰਡਾ ਸੀ। ਉਹਦੇ ਨਾਲ ਨਾਲ ਅਸੀਂ ਬਾਕੀ ਏਜੰਡਾਜ਼ ਵੀ ਚੱਕੇ ਸੀ, ਜਿਵੇਂ ਕਿ PUCSC ਦਾ ਕਨਸਟੀਟਿਊਸ਼ਨ ਬਣਾਉਣਾ, ਜਿਵੇਂ ਕਿ ਪਲੇਸਮੈਂਟਸ ਨੂੰ ਇੱਥੇ ਸੁਚਾਰੂ ਕਰਨਾ ਦੁਬਾਰਾ। ਹੋਰ ਇਹ 'ਚ ਅਸੀਂ ਮੁੱਦੇ ਐਡ ਕਰੇ ਸੀ, ਮੈਸ ਵਗੈਰਾ ਦੇ ਮੈਨਿਊ ਨੂੰ ਵਧਾਉਣਾ, ਚੇਂਜ ਕਰਨਾ, ਸਾਲਾਂ ਤੋਂ ਨਹੀਂ ਬਦਲਿਆ। ਇਸ ਤਰ੍ਹਾਂ ਦੇ ਕਈ ਸਾਰੇ ਮੁੱਦੇ ਲੈ ਕੇ ਅਸੀਂ ਚੱਲੇ ਸੀ। ਤੇ ਪਿਛਲਾ ਜਿੰਨਾ ਮੈਂ ਟਾਈਮ ਜਦ ਦਾ ਮੈਂ ਪ੍ਰਧਾਨ ਬਣਿਆ, ਜੇ ਮੈਂ ਉਹਦੀ ਗੱਲ ਕਰਾਂ ਤਾਂ ਸਾਰੇ ਮੁੱਦਿਆਂ ਤੇ ਅਸੀਂ ਕੰਮ ਤਾਂ ਕਰ ਰਹੇ ਹਾਂ, ਪਰ ਕਈ ਵਾਰ ਕਿਆ ਹੁੰਦਾ, ਜਦੋਂ ਤੁਸੀਂ ਕੰਮ ਕਰਦੇ ਹੋ ਤੁਹਾਨੂੰ ਅਰਜੈਂਟ ਬੇਸਿਸ ਤੇ ਕਈ ਮੁੱਦੇ ਮਿਲ ਜਾਂਦੇ ਆ ਜਿਨ੍ਹਾਂ ਤੇ ਤੁਹਾਨੂੰ ਆਪਣੀ ਅਟੈਂਸ਼ਨ ਦੇਣੀ ਪੈਂਦੀ ਹੈ। ਜਿਵੇਂ ਇੱਥੇ ਸੁਸਾਈਡ ਹੋਣ ਲੱਗ ਗਏ ਸੀ, ਤੇ ਫਿਰ ਉਸ ਟਾਈਮ ਮੇਰੇ ਲਈ ਸਭ ਤੋਂ ਪ੍ਰਾਇਓਰਟੀ ਦੀ ਗੱਲ ਇਹ ਹੋ ਗਈ ਸੀ ਕਿ ਆਪਾਂ ਯੂਨੀਵਰਸਿਟੀ 'ਚ ਜੇ ਸੁਸਾਈਡ ਹੋ ਰਿਹਾ ਤਾਂ ਇਹਦੇ ਲਈ ਆਪਾਂ ਕਿਆ ਕਰ ਸਕਦੇ ਹਾਂ, ਕਿਵੇਂ ਆਪਾਂ ਇੱਕ ਵੀ ਬੱਚਾ, ਕਿਉਂਕਿ ਬੱਚੇ ਦੀ ਸੁਸਾਈਡ ਐਡਾ ਵੱਡਾ ਮਸਲਾ ਹੈ, ਉਹਦੇ ਅੱਗੇ ਬਾਕੀ ਸਾਰੇ ਮਸਲੇ ਫਿੱਕੇ ਪੈ ਜਾਂਦੇ, ਤਾਂ ਸਾਨੂੰ ਟੌਪ ਮੋਸਟ ਪ੍ਰਾਇਓਰਟੀ ਤੇ ਉਹ ਲੈਣਾ ਪਿਆ। ਤੇ ਉਸ ਤੋਂ ਬਾਅਦ ਅਸੀਂ ਇੱਥੇ ਹਿਊਮਨ ਲਾਇਬ੍ਰੇਰੀ ਇਵੈਂਟ ਸ਼ੁਰੂ ਕਰਤੇ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਨਾਲ ਬਿਠਾ ਕੇ ਇੱਕ ਕਨਸੈਪਟ ਹੈ ਜਿਹਦੇ ਵਿੱਚ ਆਪਾਂ ਬੱਚਿਆਂ ਨੂੰ ਨਾਲ ਬਿਠਾਉਂਦੇ ਹਾਂ ਕਿ ਇੱਕ ਬੰਦਾ ਆਪਣਾ ਜਿਹੜਾ ਵੀ ਦਰਦ, ਦੁੱਖ, ਐਕਸਪੀਰੀਅੰਸ ਹੈ, ਉਹਨੂੰ ਐਜ਼ ਅ ਬੁੱਕ ਬਣ ਕੇ ਸ਼ੇਅਰ ਕਰਦਾ ਕਿ ਮੈਂ ਆਪ ਬੁੱਕ ਹੈ ਤੇ ਮੈਨੂੰ ਆ ਕੇ ਪੜ੍ਹੋ। ਤੇ ਇਹਦੇ ਵਿੱਚ ਕਿਆ ਹੋਇਆ, ਜਿਹੜੇ ਬੱਚੇ ਇਹੋ ਜਿਹੇ ਡਿਪਰੈਸ਼ਨ ਤੋਂ ਬਾਹਰ ਨਿਕਲੇ ਸੀ ਜਾਂ ਜਿਨ੍ਹਾਂ ਨੇ ਡਿਪਰੈਸ਼ਨ ਦੇ ਫੇਜ਼ਿਸ ਐਕਸਪੀਰੀਅੰਸ ਕੀਤੇ ਆਪਣੀ ਲਾਈਫ 'ਚ, ਉਹਨਾਂ ਨੇ ਇੰਟਰੈਕਟ ਕੀਤਾ ਉਹਨਾਂ ਬੱਚਿਆਂ ਨਾਲ ਜਿਹੜੇ ਡਿਪਰੈਸ਼ਨ ਵਿੱਚ ਹੈਗੇ ਆ, ਤੇ ਉਹਨਾਂ ਨੇ ਦੱਸਿਆ ਕਿ ਅਸੀਂ ਕਿਵੇਂ ਬਾਹਰ ਨਿਕਲੇ, ਤੁਹਾਡੇ ਕਿਵੇਂ ਮਦਦ ਹੋ ਸਕਦੀ ਹੈ। ਉਹਦਾ ਅਸੀਂ ਇੱਕ ਚੈਪਟਰ ਕਰਾਇਆ ਸੀ, ਜਿਸ 'ਚ ਸਾਨੂੰ ਬਹੁਤ ਵਧੀਆ ਸਟੂਡੈਂਟ ਦਾ ਰਿਸਪੌਂਸ ਮਿਲਿਆ। ਹੁਣ ਉਹਦਾ ਅਗਲਾ ਚੈਪਟਰ ਕਰਾਵਾਂਗੇ। ਇਹ
ਇਹਦੇ 'ਚ ਸਭ ਦਾ ਇੰਟਰਸਟ ਹੈ, ਸਾਰੇ ਡਿਪਾਰਟਮੈਂਟਸ ਦਾ, ਸਾਰੇ
ਆਲ ਮੈਂ ਇਹ ਕਹਿਣਾ ਕਿ ਅਸੀਂ ਇਹਦੀ ਕੋਈ ਖਾਸ ਪਬਲਿਸਿਟੀ ਵੀ ਨਹੀਂ ਕੀਤੀ ਸੀ, ਪਰ ਸਾਨੂੰ ਤੁਸੀਂ ਲਾ ਲਓ 100 ਤੋਂ ਜ਼ਿਆਦਾ ਬੱਚੇ, ਜਿਹਦੇ ਵਿੱਚ ਅੱਧੇ ਬੁੱਕ ਬਣੇ, ਅੱਧੇ ਐਜ਼ ਵਿਊਅਰ ਰੀਡਰ ਬਣ ਕੇ ਆਏ, ਤੇ ਸਾਨੂੰ ਮਿਲਿਆ ਸਭ ਉਹ ਮਿਲਿਆ ਕਿ ਪਤਾ ਲੱਗਿਆ ਕਿ ਲੋਕ ਚਾਹੁੰਦੇ ਆ ਇਦਾਂ ਦੀ ਐਕਟੀਵਿਟੀਜ਼ ਹੋਣ ਕੈਂਪਸ 'ਚ, ਜਿਹਦੇ ਵਿੱਚ ਉਹ ਖੁੱਲ੍ਹ ਕੇ ਬੋਲ ਸਕਣ, ਕਿਉਂਕਿ ਲੋਕ ਡਰਦੇ ਆ ਕਿਸੇ ਨਾਲ ਸ਼ੇਅਰ ਕਰਨ ਤੋਂ, ਲੋਕ ਡਰਦੇ ਆ ਕਿ ਜੱਜ ਨਾ ਹੋ ਜਾਈਏ। ਤੇ ਜਦੋਂ ਤੁਸੀਂ ਰੈਂਡਮਲੀ ਕਿਸੇ ਨੂੰ, ਉਹੋ ਜਿਹੇ ਬੰਦੇ ਨੂੰ ਨਾਲ ਬਿਠਾਉਂਦੇ ਹੋ ਜਿਹਦੇ ਨਾਲ ਉਹ ਚੀਜ਼ਾਂ ਹੋਈਆਂ, ਤਾਂ ਲੋਕ ਉੱਥੇ ਖੁੱਲ੍ਹ ਕੇ ਆਪਣੀ ਗੱਲ ਰੱਖਦੇ ਆ। ਤੇ ਇਹ ਇਵੈਂਟ ਸਾਡੇ ਲਈ ਬਹੁਤ ਸਕਸੈਸਫੁਲ ਰਿਹਾ। ਇਹਦਾ ਪਾਰਟ 2 ਅਸੀਂ ਵੱਡੇ ਲੈਵਲ ਤੇ ਕਰਾਵਾਂਗੇ, ਜਿਸ 'ਚ ਮੈਕਸਿਮਮ ਪਾਰਟੀਸਪੇਸ਼ਨ ਕਰਾਵਾਂਗੇ, ਕਿਉਂਕਿ ਯੂਨੀਵਰਸਿਟੀ 'ਚ 100 ਕੁ ਬੱਚਾ ਨਹੀਂ ਹੈ ਜਿਹੜਾ ਇਹੋ ਜਿਹੀ ਦਿੱਕਤਾਂ ਜੋ ਮਤਲਬ ਫੇਸ ਕਰਦਾ। ਯੂਨੀਵਰਸਿਟੀ 'ਚ ਹਜ਼ਾਰੋਂ ਬੱਚਾ ਹੋਊਗਾ।
ਅੱਛਾ, ਇਹ ਮਾਪਿਆਂ ਤੱਕ ਗੱਲ ਪਹੁੰਚਦੀ ਹੈ ਫਿਰ ਜਦੋਂ ਇਦਾਂ ਦੀ ਗੱਲ ਆਉਂਦੀ ਹੈ? ਤੁਹਾਡੇ ਕੋਲੇ ਬੱਚੇ 100 ਇਕੱਠੇ ਹੋ ਗਏ, ਉਹਦੇ ਵਿੱਚੋਂ 50 ਬੁੱਕ ਬਣ ਗਏ ਕਿ ਅਸੀਂ ਡਿਪਰੈਸ਼ਨ ਦੇ ਵਿੱਚ ਚੱਲ ਰਹੇ ਹਾਂ, ਅਸੀਂ ਕਿਸੇ ਚੀਜ਼ ਤੋਂ ਔਖੇ ਹਾਂ, ਤਕਲੀਫ 'ਚ ਹਾਂ। ਮਾਪਿਆਂ ਤੱਕ ਗੱਲ ਪਹੁੰਚਾਉਂਦੇ ਹੋ ਫਿਰ ਤੁਸੀਂ ਕਿ ਮਾਪਿਆਂ ਨੂੰ ਪਤਾ ਲੱਗੇ ਕਿ ਉਹ ਕਿਹੜੇ ਹਾਲਾਤਾਂ 'ਚ ਨੇ, ਵਜ੍ਹਾ ਕੀ ਹੈ? ਕਈ ਵਾਰ ਬੱਚਾ ਨਹੀਂ ਆਪਣੇ ਮਾਪਿਆਂ ਨਾਲ ਉਹ ਗੱਲ ਸ਼ੇਅਰ ਕਰ ਸਕਦਾ, ਬਹੁਤ ਸਾਰੀਆਂ ਪਰਸਨਲ ਵੀ ਹੁੰਦੀਆਂ। ਉਹ ਮਾਪਿਆਂ ਤੱਕ ਫਿਰ ਪਹੁੰਚ ਹੁੰਦੀ ਹੈ ਉਸ ਗੱਲ ਦੀ?
ਦੇਖੋ, ਜਦੋਂ ਇਹ ਇਨਸੀਡੈਂਟ ਹੋਏ ਇੱਥੇ ਸੁਸਾਈਡ ਦੇ, ਉਸ ਤੋਂ ਬਾਅਦ ਜਿਹੜਾ ਜਦੋਂ ਮੈਂ ਅਥਾਰਟੀ ਨਾਲ ਬੈਠਿਆ ਤਾਂ ਇੱਕ ਚੀਜ਼ ਜਿਹੜੀ ਨਿਕਲ ਕੇ ਆਈ ਉਹ ਇਹ ਕਿ ਹਰ ਇੱਕ ਸਟੂਡੈਂਟ ਦੇ ਮਾਪੇ ਨੂੰ ਪਤਾ ਹੋਣਾ ਚਾਹੀਦਾ, ਐਟ ਲੀਸਟ ਇੰਨਾ ਪਤਾ ਹੋਣਾ ਚਾਹੀਦਾ ਹੈ ਕਿ ਇਹ ਕਿੱਥੇ ਰਹਿੰਦਾ ਹੈ, ਕਿਹੜੇ ਹੋਸਟਲ 'ਚ ਰਹਿੰਦਾ ਹੈ, ਕਿਹੜੇ ਕਮਰੇ 'ਚ ਰਹਿੰਦਾ ਹੈ, ਕਿਹੜੀ ਡਿਗਰੀ ਕਰ ਰਿਹਾ, ਕਿਆ ਕਰ ਰਿਹਾ। ਚਲੋ ਡਿਗਰੀ ਦਾ ਤਾਂ ਪਤਾ ਹੁੰਦਾ, ਪਰ ਕਿਆ ਹਾਂ ਟਾਈਮ ਟੇਬਲ ਕਿਆ ਹੈ ਇਹਦਾ, ਰੂਟੀਨ ਕੀ ਹੈ ਇਹਦੀ, ਇਹ ਇਨਫੋਰਮੇਸ਼ਨ ਹੋਣੀ ਚਾਹੀਦੀ ਹੈ।
ਘੱਟੋ ਘੱਟ ਟਾਈਮ ਟੇਬਲ ਤੇ।
ਤੇ ਟਾਈਮਲੀ ਹੋਸਟਲ ਜੇ ਰਹਿ ਰਿਹਾ ਤਾਂ ਹੋਸਟਲ ਵਾਲੇ ਵੀ ਉਹਨਾਂ ਦੇ ਮਾਪਿਆਂ ਨੂੰ ਫੋਨ ਕਰਕੇ ਦੱਸਣ ਕਿ ਹਾਂ ਵੀ ਬੱਚਾ ਆ ਰਿਹਾ ਹੈ ਜਾਂ ਬੱਚਾ ਇੰਨੇ ਦਿਨਾਂ ਤੋਂ ਹੈ ਨਹੀਂ।
ਅੱਛਾ, ਬਹੁਤੇ ਮਾਪੇ ਹੈਗੇ ਨੇ ਜਿਨ੍ਹਾਂ ਨੂੰ ਨਹੀਂ ਪਤਾ?
ਬਹੁਤੇ ਇਹੋ ਜਿਹੇ ਹੈ, ਕਿਉਂਕਿ ਲਾਸਟ ਜਦੋਂ ਆਪਾਂ ਕੇਸ ਕਰਿਆ, ਜਦੋਂ ਲਾਸਟ ਸੁਸਾਈਡ ਦਾ ਕੇਸ ਦੇਖਿਆ ਸੀ, ਉਹਦੇ ਵਿੱਚ ਇਹੀ ਹੋਇਆ ਕਿ ਉਹਨਾਂ ਨੂੰ ਰੂਮ ਨੰਬਰ ਨਹੀਂ ਪਤਾ ਸੀ। ਜਦੋਂ ਖਬਰ ਦਿੱਤੀ ਉਹਦੇ ਕਿਸੇ ਜਾਣਕਾਰ ਨੇ ਕਿ ਬਈ ਮੈਨੂੰ ਲੱਗਦਾ ਕਿ ਕੁਝ ਗਲਤ ਹੋ ਸਕਦਾ ਹੈ, ਕਿ ਮੈਨੂੰ ਫੋਨ ਆਇਆ, ਕਿਉਂਕਿ ਉਹਦੇ ਬ੍ਰਦਰ ਨੂੰ ਪਤਾ ਨਹੀਂ, ਉਹਦੇ ਕਿਸੇ ਫਰੈਂਡ ਨੂੰ ਫੋਨ ਆਇਆ ਸੀ ਉਸ ਮੁੰਡੇ ਦਾ ਜਿਹਨੇ ਸੁਸਾਈਡ ਕੀਤਾ, ਕਿ ਮੇਰੇ ਦਿਮਾਗ 'ਚ ਕੁਝ ਚੱਲ ਰਿਹਾ, ਉਹਨੇ ਇਦਾਂ ਕਰਕੇ ਇੰਡੀਕੇਸ਼ਨ ਦੇਤੀ ਸੀ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਫੋਨ ਕਰਕੇ ਉਹਦੇ ਘਰਦਿਆਂ ਨੂੰ ਜਾਂ ਕਿਸੇ ਰਿਲੇਟਿਵ ਨੂੰ ਫੋਨ ਕੀਤਾ, ਉਹਨਾਂ ਨੂੰ ਰੂਮ ਨੰਬਰ ਹੀ ਨਾ ਮਿਲੇ। ਉਹ 1 ਘੰਟਾ ਲੇਟ ਹੋ ਗਏ। ਉਹ ਪਹਿਲਾਂ ਕਿਸੇ ਗਲਤ ਹੋਸਟਲ ਚਲੇ ਗਏ, ਫਿਰ ਕਿਸੇ ਗਲਤ ਰੂਮ ਚਲੇ ਗਏ, ਫਾਈਨਲੀ ਜਦੋਂ ਜਾ ਕੇ ਪਹੁੰਚੇ ਉਦੋਂ ਤੱਕ ਉਹ ਕਾਂਡ ਹੋ ਚੁੱਕਿਆ ਸੀ। ਤੇ ਇਹ ਚੀਜ਼ ਹੈ ਕਿ ਜਦੋਂ ਇਨਫੋਰਮੇਸ਼ਨ ਨਹੀਂ ਹੈ, ਜੇ ਹੋ ਸਕਦਾ ਸੀ ਉਹ 1 ਘੰਟਾ ਪਹਿਲਾਂ ਪਹੁੰਚ ਜਾਂਦੇ ਤਾਂ ਕਿਆ ਪਤਾ ਉਹ ਬੱਚਾ ਬਚ ਜਾਂਦਾ।
ਹਾਲਾਤ ਕੁਝ ਹੋਰ ਹੋ।
ਹਾਂ, ਹਾਲਾਤ ਕੁਝ ਹੋਰ ਸਕਦੇ ਸੀ, ਬੱਚਾ ਬਚ ਸਕਦਾ ਸੀ, ਪਰ ਉਹ ਪਤਾ ਨਹੀਂ ਸੀ। ਇਸ ਕਰਕੇ ਇਨਫੋਰਮੇਸ਼ਨ ਦੇਣੀ ਬੜੀ ਜ਼ਰੂਰੀ ਹੈ। ਸਾਡੇ ਇਵੈਂਟਸ ਵੀ ਅਸੀਂ ਚਾਹੁੰਦੇ ਹਾਂ, ਪਰ ਹਾਂ ਅਸੀਂ ਇਹ ਵੀ ਨਹੀਂ ਕਰ ਸਕਦੇ, ਧੱਕਾ ਵੀ ਨਹੀਂ ਕਰ ਸਕਦੇ ਕਿ ਤੁਸੀਂ ਦੋ ਹੀ ਦੋ, ਪਰ ਐਡਮਿਨਿਸਟ੍ਰੇਸ਼ਨ ਕਰ ਸਕਦੀ ਹੈ ਕਿ ਜਿਹੜਾ ਹੋਸਟਲ ਜਿੱਥੇ ਉਹ ਰਹਿ ਰਿਹਾ ਉਹ ਦੱਸ ਸਕਦੇ ਆ।
ਬਹੁਤੇ ਬੱਚੇ ਹੋਣਗੇ ਜਿਹੜੇ ਕਹਿੰਦੇ ਹੋਣੇ ਕਿ ਸਾਡੇ ਮਾਪਿਆਂ ਨੂੰ ਸਾਡੇ ਬਾਰੇ ਨਾ ਪਤਾ ਲੱਗੇ।
ਬਿਲਕੁਲ।
ਬਹੁਤ ਸਾਰੇ ਨੇ ਜਿਹੜੇ ਆਪਣੇ ਆਪ ਨੂੰ ਸਾਰਾ ਕੁਝ ਹੀ ਕੌਨਫੀਡੈਂਸ਼ੀਅਲ ਰੱਖਣਾ।
ਹਾਂ, ਉਹ ਚਾਹੁੰਦੇ ਕਿ ਸਾਡੀ ਪ੍ਰਾਈਵੇਸੀ ਹੈ, ਅਸੀਂ ਇੰਨੀ ਦੂਰ ਆਏ ਹਾਂ, ਤਾਂ ਹੁਣ ਵੀ ਅਸੀਂ ਘਰੇ ਰਹਿੰਦੇ ਸੀ ਤਾਂ ਤਾਂ ਪਤਾ ਚੱਲਦਾ ਸੀ, ਹੁਣ ਜਦੋਂ ਅਸੀਂ ਬਾਹਰ ਆਏ ਹਾਂ।
ਹੁੰਦਾ ਨਾ ਕਿ ਪਿੰਡਾਂ ਦੇ ਵਿੱਚ ਮਾਤੜ ਲੋਕ ਰਹਿੰਦੇ ਆ, ਉਹ ਜ਼ਿਆਦਾ ਇੰਟਰਸਟ ਵੀ ਨਹੀਂ ਲੈਂਦੇ ਜਾਂ ਉਹਨਾਂ ਨੂੰ ਲੱਗਦਾ ਹੈ ਕਿ ਯਾਰ ਮੇਰੇ ਵਾਸਤੇ ਔਖੀ ਗੱਲ ਹੈ ਕਿ ਮੈਂ ਸਾਰਾ ਕੁਝ ਪਤਾ ਕਰਾਂ।
ਨਾਲੇ ਬੱਚਿਆਂ ਨੂੰ ਦੇਖੋ ਇਹ ਹੁੰਦਾ ਕਿ ਅਸੀਂ ਵੀ ਰਾਤ ਨੂੰ ਦੇਰ ਸਵੇਰ ਬਾਹਰ ਨਿਕਲਣਾ, ਘੁੰਮਣਾ ਫਿਰਨਾ, ਚਲੋ ਆਜ਼ਾਦ ਉਹ ਚਲੋ ਜਾਇਜ਼ ਵੀ ਹੈ, ਬਟ ਹਾਂ ਇਹ ਹੈ ਕਿ ਕੁਝ ਜੇ ਬਹੁਤ ਸਸਪੀਸ਼ੀਅਸ ਹੋ ਰਿਹਾ, ਮੰਨ ਲਓ ਕੋਈ ਬੱਚਾ 5-7 ਦਿਨਾਂ ਤੋਂ ਹੋਸਟਲ ਹੀ ਨਹੀਂ ਆ ਰਿਹਾ, ਰੋਜ਼ ਲੇਟ ਆ ਰਿਹਾ ਹੈ ਜਾਂ ਮੈਸ ਕੰਟੀਨ 'ਚ ਨਹੀਂ ਦਿਸਦਾ, ਇੰਟਰੈਕਟ ਨਹੀਂ ਕਰਦਾ, ਖਾ ਪੀ ਨਹੀਂ ਰਿਹਾ, ਤਾਂ ਉਹਦੀ ਇਨਫੋਰਮੇਸ਼ਨ ਤਾਂ ਕਿਸੇ ਨਾ ਕਿਸੇ ਰਾਹੀਂ, ਮਤਲਬ ਇਹੋ ਜਿਹਾ ਮੈਕੈਨਿਜ਼ਮ ਹੋਣਾ ਚਾਹੀਦਾ।
ਅਥਾਰਟੀ ਨੇ ਕਿਹਾ ਕਿ ਇਹਦੇ ਬਾਰੇ ਕੋਈ
ਅਥਾਰਟੀ ਨੇ ਇਹ ਚੀਜ਼ ਇਨਸ਼ੋਰ ਕੀਤੀ ਹੈ ਕਿ ਜਿਵੇਂ ਹੋਸਟਲਸ ਹੈ, ਉਹ 'ਚ ਉਹਨਾਂ ਦਾ ਨੰਬਰ, ਮਾਪਿਓ ਦਾ ਨੰਬਰ ਤਾਂ ਲੈਣਾ ਹੀ ਚਾਹੀਦਾ। ਲੋਕ ਨਕਲੀ ਨੰਬਰ ਦੇ ਦਿੰਦੇ ਆ, ਆਪਣਾ ਹੀ ਨੰਬਰ ਦੇ ਦਿੰਦੇ, ਕਿਸੇ ਯਾਰ ਦੋਸਤ ਦਾ ਦਿੰਦੇ ਆ, ਉਹ ਇਹ ਚੈੱਕ ਕੀਤਾ ਜਾਵੇ। ਇਹ ਨਾਲ ਹੀ ਡਿਪਾਰਟਮੈਂਟ ਵਿੱਚ ਵੀ ਸਾਰਿਆਂ ਦਾ ਨੰਬਰ, ਕਿ ਕੱਲ੍ਹ ਨੂੰ ਕੋਈ ਐਮਰਜੈਂਸੀ ਸਿਚੁਏਸ਼ਨ ਹੋ, ਐਟਲੀਸਟ ਉਹਨਾਂ ਦੇ ਘਰਦਿਆਂ ਨੂੰ ਇਨਫੋਰਮ ਤਾਂ ਕੀਤਾ ਜਾ ਸਕੇ। ਇਹ ਹੋਣਾ ਚਾਹੀਦਾ।
ਅੱਛਾ, ਬੜੀ ਬੜੀ ਇੰਪੋਰਟੈਂਟ ਗੱਲ ਹੈ ਇਹ, ਬੜੀ ਮੈਂ ਬੜਾ ਇੰਟਰਸਟ ਲੱਗਾ ਮੈਨੂੰ ਇਹ ਮਾਮਲਾ ਕਿ ਜ਼ਰੂਰੀ ਹੈ। ਮੈਨੂੰ ਨਹੀਂ ਲੱਗਦਾ ਕਿ ਸਾਰੇ ਕਰਦੇ ਹੋਣਗੇ। ਅਗਲਾ ਕਹਿੰਦਾ ਕਿ ਨਹੀਂ ਯਾਰ, ਅਗਲੇ ਦੀ ਪ੍ਰਾਈਵੇਸੀ, ਆਪਾਂ ਕੀ ਲੈਣਾ ਇਸ ਗੱਲ ਤੋਂ। ਚਲੋ ਆਪਾਂ ਇਸ ਤੋਂ ਅੱਗੇ ਵਧੀਏ। ਜਿਸ ਮਾਮਲੇ ਬਾਰੇ ਆਪਾਂ ਅੱਜ ਬੈਠੇ ਹਾਂ, ਮੈਂਸਟਰਲ ਲੀਵ ਨੂੰ ਲੈ ਕੇ, ਇਹਦੇ 'ਚ ਸਹਿਮਤੀ ਕਿਉਂ ਨਹੀਂ ਬਣੀ? ਜਿੱਥੋਂ ਤੱਕ ਮੇਰੇ ਤੱਕ ਜੋ ਜਾਣਕਾਰੀ ਪਹੁੰਚੀ ਹੈ ਕਿ ਜੋ ਤੁਹਾਡੇ ਨਾਲ ਤੁਹਾਡੀ ਕਾਉਂਸਲ ਦੇ ਵਿੱਚ ਲੇਡੀ ਮੈਂਬਰ ਵੀ ਹੈਗੇ ਆ, ਉਹੀ ਨਹੀਂ ਚਾਹੁੰਦੇ, ਗਰਲਜ਼ ਹੀ ਨਹੀਂ ਚਾਹੁੰਦੀਆਂ ਕਿ ਛੁੱਟੀ ਹੋਵੇ। ਇਹਦੀ ਵਜ੍ਹਾ ਕੀ?
ਲੇਡੀ ਮੈਂਬਰ ਨਹੀਂ ਚਾਹੁੰਦੇ, ਬਸ ਇਹੀ ਇੱਥੇ ਪੁਆਇੰਟ ਹੈ। ਗਰਲਜ਼ ਨਹੀਂ ਚਾਹੁੰਦੀ, ਇਹ ਕੋਈ ਨਹੀਂ ਮਸਲਾ। ਯੂਨੀਵਰਸਿਟੀ ਦੀ ਗਰਲਜ਼ ਚਾਹੁੰਦੀਆਂ ਨੇ। ਉਹਨਾਂ ਨੇ ਕੋਈ ਸਰਵੇ ਨਹੀਂ ਕਰਿਆ।
ਗਰਲਜ਼ ਨੇ ਉਹ ਨਹੀਂ ਚਾਹੁੰਦੇ।
ਇੱਕ ਮੈਂਬਰ ਹੈ ਸਾਡੇ ਕਾਉਂਸਲ ਵਿੱਚ ਜਿਨ੍ਹਾਂ ਨੇ ਆਪਣਾ ਓਪੀਨੀਅਨ ਦੱਸਿਆ ਕਿ ਬਈ ਉਹਨਾਂ ਨੇ ਆਪਣੇ ਆਰਗੂਮੈਂਟਸ ਦਿੱਤੇ ਕਿ ਕੁੜੀਆਂ ਇਹਦੇ ਨਾਲ ਵੀਕ ਹੋ ਜਾਣਗੀਆਂ। ਉਹਨਾਂ ਨੇ ਕੁਝ ਆਰਗੂਮੈਂਟ ਦਿੱਤੇ ਕਿ ਬਈ ਆਪਣੀ ਆਰਮੀ ਵਿੱਚ ਜਿਹੜੀ ਔਰਤਾਂ ਹੈ, ਉਹ ਤਾਂ ਮੈਂਸਟਰਲ ਲੀਵ ਲੈਂਦੀਆਂ ਨਹੀਂ, ਫਿਰ ਯੂਨੀਵਰਸਿਟੀ ਦੇ ਸਟੂਡੈਂਟਸ ਕੁੜੀਆਂ ਕਿਉਂ ਲੈਣ? ਉਹਨਾਂ ਨੇ ਕੁਝ ਇਦਾਂ ਦੇ ਆਰਗੂਮੈਂਟਸ ਦਿੱਤੇ, ਬਟ ਯੂਨੀਵਰਸਿਟੀ 'ਚ ਕੁੜੀਆਂ ਦੀ ਕੀ ਰਾਏ ਹੈ, ਇਹ ਉਹਨਾਂ ਨੂੰ ਨਹੀਂ ਪਤਾ, ਕਿਉਂਕਿ ਜਦੋਂ ਬਿਲਕੁਲ, ਅਸੀਂ ਤਾਂ ਸਰਵੇ ਵੀ ਕੰਡਕਟ ਕਰ ਰਹੇ ਹਾਂ।
ਤੁਸੀਂ ਰਾਏ ਜਾਣੀ?
ਪਹਿਲੀ ਗੱਲ ਤਾਂ ਜਦੋਂ ਮੈਂ ਇਲੈਕਸ਼ਨ ਲੜਿਆ, ਮੇਰਾ ਮੈਨੀਫੈਸਟੋ ਹੀ ਇਹ ਸੀ, ਮੇਰਾ ਟੌਪ ਮੋਸਟ ਏਜੰਡਾ ਸੀ ਕਿ ਅਸੀਂ ਮੈਂਸਟਰਲ ਲੀਵ ਇੰਪਲੀਮੈਂਟ ਕਰਨੀ ਹੈ। ਉਹ ਏਜੰਡਾ ਨੂੰ ਕੁੜੀਆਂ ਨੇ ਚੁਣਿਆ। ਜਦੋਂ ਕੁੜੀਆਂ ਨੇ ਵੋਟ ਪਾਇਆ, ਕੁੜੀਆਂ ਨੇ ਉਸ ਏਜੰਡਾ ਨੂੰ ਚੁਣਿਆ, ਤਾਂ ਕਰਕੇ ਮੈਂ ਚੁਣ ਕੇ ਆਇਆ। ਤੇ ਕੁੜੀਆਂ ਆਪਣੀ ਲੜਾਈ ਆਪ ਹੀ ਲੜ ਰਹੀਆਂ। ਉਹਨਾਂ ਨੇ ਚੁਣ ਕੇ ਭੇਜਿਆ, ਉਹਨਾਂ ਨੇ ਆਪ, ਉਹਨਾਂ ਦੇ ਕੋਲ ਇੰਨੀ ਪਾਵਰ ਹੈ, ਜੇ ਮੇਰਾ ਏਜੰਡਾ ਉਹਨਾਂ ਨੂੰ ਨਹੀਂ ਪਸੰਦ ਹੁੰਦਾ ਨਾ, ਤਾਂ ਉਹ ਕਿਸੇ ਹੋਰ ਨੂੰ ਜਿਤਾ ਦਿੰਦੀਆਂ। ਕੁੜੀਆਂ ਮੇਰੇ ਨਾਲ ਆਪ ਤੁਰਨ ਲੱਗੀਆਂ। ਅਸੀਂ ਗਰਲਜ਼ ਹੋਸਟਲ ਜਾਂਦੇ ਸੀ, ਅਸੀਂ ਆਪਣਾ ਏਜੰਡਾ ਦੱਸਦੇ ਸੀ, ਕੁੜੀਆਂ ਨਾਲ ਸਾਡੇ ਨਾਲ ਕੈਂਪੇਨ ਕਰਦੀਆਂ ਸੀ, ਨਾਲ ਰੈਲੀ ਕੱਢਦੀਆਂ ਸੀ। ਤੇ ਸਾਨੂੰ ਤਾਂ ਮੈਨੂੰ ਆਪਣੇ ਅੰਦਰ ਪਤਾ ਹੈ ਕਿ ਸਾਰੀ ਕੁੜੀਆਂ ਦਾ ਮਤ ਇਹਦੇ ਨਾਲ ਹੈ। ਬਟ ਹਾਂ, ਹੁਣ ਕਿਉਂਕਿ ਯੂਨੀਵਰਸਿਟੀ 'ਚ ਮੀਟਿੰਗਸ ਹੋ ਰਹੀਆਂ ਹੈ, ਕੁਝ ਪ੍ਰੋਪੇਗੈਂਡਾ ਚੱਲ ਰਿਹਾ, ਹੋ ਸਕਦਾ ਇਹ ਅਥਾਰਟੀ ਨਾਲ ਮਿਲ ਗਏ ਹੋਣ, ਕਿਉਂਕਿ ਪਹਿਲਾਂ ਤਾਂ ਇਹ ਮੈਨੂੰ ਕਹਿ ਰਹੇ ਸੀ ਕਿ ਮੈਨੂੰ ਕੋਈ ਇਸ਼ੂ ਨਹੀਂ ਹੈ, ਮੈਂ ਸਾਇਲੈਂਟ ਰਵਾਂਗੀ, ਮੈਂ ਕੁਝ ਬੋਲਣਾ ਹੀ ਨਹੀਂ, ਮੈਂ ਨਿਊਟਰਲ ਹਾਂ ਇਸ ਪੁਆਇੰਟ ਤੇ।
ਅੰਦਰ ਜਾ ਕੇ ਇੱਕਦਮ ਤੋਂ ਹੀ ਵੱਖਰੀ ਸਟੇਟਮੈਂਟ ਦੇਣ ਲੱਗ ਗਏ। ਹੋ ਸਕਦਾ ਕਿਸੇ ਅਥਾਰਟੀ ਨਾਲ ਸਲਾਹ ਕਰਕੇ ਉਹਨਾਂ ਦੇ ਨਾਲ ਹੋ ਗਿਆ।
ਨਹੀਂ, ਪਰ ਇੱਕ ਮੈਂਬਰ ਨਾਲ ਫਰਕ ਪਊਗਾ ਫਿਰ ਕੌਂਸਲ ਨੂੰ ਸਾਰੇ?
ਕੋਈ ਫਰਕ ਨਹੀਂ ਪਊਗਾ, ਉਹਨਾਂ ਦੀ ਆਪਣੀ ਪਰਸਨਲ ਓਪੀਨੀਅਨ ਹੈ। ਫਰਕ ਪਊਗਾ ਯੂਨੀਵਰਸਿਟੀ ਦੀ ਕੁੜੀਆਂ ਨਾਲ, ਯੂਨੀਵਰਸਿਟੀ ਦਾ ਸਟੂਡੈਂਟ, ਨਿਊਟਰਲ ਸਟੂਡੈਂਟ ਕੀ ਕਹਿ ਰਿਹਾ, ਉਹਦੇ ਨਾਲ ਫਰਕ ਪਊਗਾ। ਅਸੀਂ ਆਲਰੇਡੀ ਇੱਕ ਸਰਵੇ ਕੱਲ ਤੋਂ ਮੈਂ ਸ਼ੁਰੂ ਕੀਤਾ ਹੈ, ਜਿਹਦੇ 'ਚ ਮੇਰੇ ਕੋਲ 450 ਰਿਸਪੌਂਸ ਆ ਗਿਆ। 90% ਕੁੜੀਆਂ ਕਹਿ ਰਹੀਆਂ ਯੈਸ, ਬਾਕੀ ਜਿਹੜੀਆਂ 10% ਹੈ ਉਹ ਵੀ ਇਹ ਕਹਿ ਰਹੀਆਂ ਕਿ ਬਈ ਅਗਰ ਕਿਸੇ ਇੱਕ ਵੀ ਕੁੜੀ ਦੀ ਮਦਦ ਹੁੰਦੀ ਹੈ ਤਾਂ ਸਾਨੂੰ ਕੋਈ ਇਸ਼ੂ ਨਹੀਂ ਹੈ। ਹਾਂ, ਸਾਡੇ ਲਈ ਪੀਰੀਅਡ ਓਨਾ ਪੇਨਫੁਲ ਨਹੀਂ ਹੈ ਅਸੀਂ, ਹਾਂ।
ਆਪਸ਼ਨਲ ਹੋ ਸਕਦਾ ਹੈ।
ਤੇ ਅਸੀਂ ਇਹੀ ਕਹਿ ਰਹੇ ਹਾਂ ਆਪਸ਼ਨਲ ਹੈ। ਇਹਨਾਂ ਨੂੰ ਜਿਹੜੇ ਦੋ ਮੈਂਬਰ ਸੀਗੇ ਜਿਨ੍ਹਾਂ ਨੇ ਵਿਰੋਧ ਕੀਤਾ, ਇਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਸਾਡੀ ਪਾਲਿਸੀ ਕੀ ਹੈ। ਇਹਨਾਂ ਨੇ ਤਾਂ ਬਸ ਸੁਣਿਆ ਮੈਂਸਟਰਲ ਲੀਵ ਤੇ ਇਹਨਾਂ ਨੇ ਆਰਮੀ ਵਾਲੀ ਨਹੀਂ ਲੈਤੀ।
ਬੇਸਿਕਲੀ ਇਹ ਏਜੰਡਾ ਤੁਹਾਡਾ ਹੀ ਸੀ।
ਬਿਲਕੁਲ ਸਾਡਾ ਏਜੰਡਾ ਸੀ। ਮੈਂ ਦੇਖੋ, ਮੈਂ ਇਹ ਵੀ ਕਹਿਣਾ ਕਿ ਇਹ ਮੈਨੂੰ ਕਹਿੰਦੇ ਕਿ ਇਹਨਾਂ ਦਾ ਪੋਲੀਟੀਕਲ ਏਜੰਡਾ ਤਾਂ ਕਰਕੇ ਕਰਾ ਰਹੇ ਆ। ਦੇਖੋ, ਮੇਰਾ ਏਜੰਡਾ ਸੀ, ਮੈਂ ਉਸ ਤੇ ਕੰਮ ਕਰ ਰਿਹਾ। ਤੁਹਾਡੇ ਵੀ ਏਜੰਡੇ ਹੋਣੇ, ਤੁਸੀਂ ਇਲੈਕਸ਼ਨ ਲੜੇ, ਤੁਸੀਂ ਵੀ ਕਿਸੇ ਏਜੰਡੇ ਤੇ ਲੜੇ ਸੀ, ਕਿਸੇ ਕੋਈ ਇਹਨਾਂ ਦਾ ਵੀ ਪਲਾਨ ਹੋਣਾ, ਤੁਸੀਂ ਉਸ ਤੇ ਕੰਮ ਕਰੋ। ਤੁਸੀਂ ਮੇਰੇ ਏਜੰਡੇ 'ਚ ਆਪਣੀ ਟੰਗ ਅੜਾ ਰਹੇ ਹੋ, ਇਹ ਨਹੀਂ ਹੈ ਤੁਹਾਡਾ ਪੋਲੀਟੀਕਲ ਏਜੰਡਾ। ਇਹ ਹੋਇਆ ਨਾ ਅਸਲੀ 'ਚ ਪੋਲੀਟੀਕਲ ਏਜੰਡਾ। ਜੇ ਕੋਈ ਪੋਲੀਟੀਕਲ ਏਜੰਡਾ ਕੁੜੀਆਂ ਦੀ ਜਾਂ ਯੂਨੀਵਰਸਿਟੀ ਦੇ ਸਟੂਡੈਂਟ ਦੇ ਵੈਲਫੇਅਰ ਲਈ ਹੈ, ਤਾਂ ਉਸ ਪੋਲੀਟੀਕਲ ਏਜੰਡੇ 'ਚ ਵੀ ਕੋਈ ਬੁਰਾਈ ਨਹੀਂ ਗੀ ਜੇ ਉਹ ਵੈਲਫੇਅਰ ਕਰ ਰਿਹਾ। ਨਾਲੇ ਮੇਰਾ ਤਾਂ ਪੋਲੀਟੀਕਲ ਏਜੰਡਾ ਜੇ ਇਹ ਹੁੰਦਾ, ਚਲੋ ਜਦੋਂ ਸੀਗਾ, ਵੋਟ ਤਾਂ ਸਾਨੂੰ ਪੈ ਗਈਆਂ।
ਪੋਲੀਟੀਕਲ ਹੋਣਾ ਜਾਂ ਪੋਲੀਟਿਕਸ ਹੋਣਾ ਕੋਈ ਮਾੜੀ ਗੱਲ ਥੋੜੀ ਹੈ।
ਮਾੜੀ ਗੱਲ ਤਾਂ ਨਹੀਂ ਹੈ। ਜਿਵੇਂ ਕਹਿ ਰਹੇ ਪੋਲੀਟੀਕਲ ਏਜੰਡਾ, ਮੈਂ ਇਹ ਕਹਿ ਰਿਹਾ ਮੈਨੂੰ ਤਾਂ ਵੋਟਾਂ ਪੈ ਗਈਆਂ, ਮੇਰੇ ਤੋਂ ਤਾਂ ਕੋਈ ਪ੍ਰਧਾਨਗੀ ਛੀਨ ਛਿਨ ਨਹੀਂ ਸਕਦਾ। ਮੇਰਾ ਨਾਂ ਵੀ ਬੋਰਡ ਤੇ ਲੱਗਿਆ, ਮੇਰਾ ਤਾਂ ਨਹੀਂ ਨਾਂ ਮਿਟਦਾ। ਜੇ ਮੈਂ ਇਹ ਕਹਾਂ ਕਿ ਮੈਨੂੰ ਇਹਦਾ ਪਰਸਨਲ ਕੋਈ ਬੈਨੀਫਿਟ ਹੋਣਾ, ਉਹ ਤਾਂ ਨਹੀਂ ਹੈ। ਮੈਂ ਤਾਂ ਇਹ ਚਾਹੁੰਦਾ ਕਿ ਕੁੜੀਆਂ ਦੀ ਜਿਹੜੀ ਸਮੱਸਿਆ ਉਹ ਸੋਲਵ ਹੋਵੇ, ਆਪਾਂ ਸੁਸਾਇਟੀ ਨੂੰ ਮੈਸੇਜ ਦੇ ਸਕੀਏ। ਅਸੀਂ ਵੋਟ ਲੈ ਲਈ, ਹੁਣ ਉਸ ਚੀਜ਼ ਨੂੰ ਭੁਗਤਾਈਏ। ਸਾਡੀ ਤਾਂ ਇਹ ਲੜਾਈ ਹੈ। ਉਹਨਾਂ ਦਾ ਮੈਨੂੰ ਨਹੀਂ ਪਤਾ ਕਿਆ ਪੋਲੀਟੀਕਲ ਇੰਟਰਸਟ ਹੈ ਉਹਨਾਂ ਕੋਲ।
ਨਹੀਂ, ਸਰਵੇ ਉਹਨਾਂ ਨੇ ਵੀ ਕਰਵਾਇਆ। ਤੁਹਾਡੇ ਕੋਲੇ ਕਿਸ ਗੱਲ ਨੂੰ ਲੈ ਕੇ ਸੀਗਾ? ਤੁਸੀਂ ਕਿਹਾ ਕਿ ਅਸੀਂ ਸਰਵੇ ਕਰਵਾ ਰਹੇ ਹਾਂ, ਉਹ 'ਚ 90% ਜਿਹੜੀਆਂ ਗਰਲਸ ਨੇ ਉਹ ਚਾਹੁੰਦੀਆਂ ਕਿ ਇਹ ਹੋਵੇ, ਬਾਕੀ 10% ਜਿਹੜੀਆਂ ਉਹ ਨਿਊਟਰਲ ਨੇ ਕਿ ਕੋਈ ਮਸਲਾ ਨਹੀਂ ਆ। ਕੀ ਜਿਹੜਾ ਮੈਂਬਰ ਤੁਹਾਡੇ ਨਾਲ ਸਹਿਮਤ ਨਹੀਂ, ਉਹਨਾਂ ਨੇ ਵੀ ਕੋਈ ਇਸ ਤਰ੍ਹਾਂ ਦਾ ਕੋਈ ਸਰਵੇ ਕਰਵਾਇਆ ਜਾਂ ਉਹਨਾਂ ਦੀ ਆਪਣੀ ਪਰਸਨਲ ਰਾਏ ਹੈ?
ਕੋਈ ਸਰਵੇ ਨਹੀਂ ਕਰਾਇਆ ਕੋਈ ਉਹਨਾਂ ਦੇ ਨਾਲ। ਮੈਂ ਕਿਹਾ ਸਟੂਡੈਂਟ ਨਹੀਂ ਹੈ, ਉਹਨਾਂ ਦੀ ਪਰਸਨਲ ਰਾਏ ਹੈ, ਆਪਣੀ ਪਰਸਨਲ ਰਾਏ ਦੇ ਰਹੇ ਹੈ। ਮੈਂ ਤਾਂ ਕਹਿਣਾ ਕਿ ਤੁਸੀਂ ਸਰਵੇ ਕਰਾ ਲਓ, ਜ਼ਰੂਰੀ ਥੋੜੀ ਮੈਂ ਕਰਾਵਾਂਗਾ, ਤੁਸੀਂ ਕਰਾ ਲਓ ਕਿ university needs menstrual leave or not. ਕਰਾਓ ਤੁਸੀਂ, ਪੁੱਛੋ ਕੁੜੀਆਂ ਤੋਂ। ਉਹ ਕਰਵਾ ਹੀ ਨਹੀਂ ਰਹੇ, ਨਾ ਹੀ ਉਹਨਾਂ ਦੇ ਨਾਲ ਕੋਈ ਸਟੂਡੈਂਟ ਆਉਂਦਾ। ਅਸੀਂ ਤਾਂ ਇੱਥੇ ਹੁਣ ਅਗਲੇ ਆਉਣ ਵਾਲੇ ਵੀਕ 'ਚ ਜਦੋਂ ਇਹ ਮੀਟਿੰਗ ਹੋਏਗੀ ਦੁਬਾਰਾ, ਉਸ ਤੋਂ ਪਹਿਲਾਂ ਇੱਥੇ ਕੁੜੀਆਂ ਵੀ ਇਕੱਠੀ ਕਰਾਂਗੇ, ਉਹਨਾਂ ਨਾਲ ਲਾਈਵ ਡਿਸਕਸ਼ਨ ਕਰਾਂਗੇ, ਸਾਰਿਆਂ ਨੂੰ ਓਪਨ ਇਨਵੀਟੇਸ਼ਨ ਦੇਵਾਂਗੇ। ਨਾਲ ਹੀ ਇਹ ਜਿਹੜਾ ਸਾਡਾ ਚੱਲ ਰਿਹਾ ਹੈ ਗੂਗਲ ਸ਼ੀਟ, ਜਿਸ ਤੇ ਅਸੀਂ ਰਿਸਪੌਂਸ ਲੈ ਰਹੇ ਹਾਂ, ਇਹਨੂੰ ਅਸੀਂ ਵੱਧ ਤੋਂ ਵੱਧ ਸਰਕੂਲੇਟ ਕਰਕੇ ਮੈਕਸਿਮਮ ਕੁੜੀਆਂ ਦੀ ਰਾਏ ਜਾਣਾਂਗੇ।
ਯਾਰ, ਇਹ ਤੁਸੀਂ ਏਜੰਡਾ ਤਾਂ ਰੱਖ ਲਿਆ, ਕੀ ਤੁਹਾਡੇ ਤੋਂ ਕੋਈ ਡਿਮਾਂਡ ਸੀ? ਕੁੜੀਆਂ ਨੇ ਡਿਮਾਂਡ ਕੀਤੀ ਜਾਂ ਤੁਹਾਨੂੰ ਲੱਗਾ, ਤੁਹਾਨੂੰ ਕਿਵੇਂ ਲੱਗਾ ਕਿ ਸਾਨੂੰ ਇਹ ਆਪਣੇ ਏਜੰਡੇ 'ਚ ਰੱਖ ਲੈਣਾ ਚਾਹੀਦਾ, ਇਹ ਕੁੜੀਆਂ ਦੇ ਵੈਲਫੇਅਰ ਵਾਸਤੇ ਚੀਜ਼ ਹੈ? ਬੇਸਿਕਲੀ ਤੁਹਾਡਾ ਜਿਹੜਾ ਮੈਂਬਰ ਹੈ ਸਹਿਮਤ ਨਹੀਂ ਹੈਗਾ ਇਸ ਵਿੱਚ, ਉਹ ਵੀ ਕਹਿ ਰਹੇ ਹੋਣਗੇ ਕਿ ਤੁਸੀਂ ਕੁੜੀਆਂ ਨੂੰ ਵੀਕ ਸ਼ੋਅ ਕਰਦੇ ਹੋ ਕਿ ਕੁੜੀਆਂ ਉਹਨਾਂ ਦਿਨਾਂ ਦੇ ਵਿੱਚ ਕੁਝ ਕਰ ਨਹੀਂ ਸਕਦੀਆਂ ਜਾਂ ਕੁੜੀਆਂ ਵੀਕ ਹੋ ਜਾਂਦੀਆਂ, ਕੁੜੀਆਂ ਰੈਸਟ ਭਾਲਦੀਆਂ ਨੇ ਜਾਂ ਕੁਝ ਇਦਾਂ ਦਾ। ਉਹ ਕਹਿੰਦੇ ਕਿ ਇਦਾਂ ਨਾ ਕਰੋ। ਤੁਸੀਂ ਇਹ ਏਜੰਡਾ ਲਿਆਂਦਾ ਕਿਵੇਂ ਸੀ?
ਮੈਂ ਦੋਨਾਂ ਚੀਜ਼ਾਂ ਦਾ ਤੁਹਾਨੂੰ ਦੱਸਦਾ। ਪਹਿਲੀ ਗੱਲ ਤਾਂ ਏਜੰਡਾ ਕਿਵੇਂ ਆਉਂਦਾ? ਜਦੋਂ ਆਪਾਂ ਇਲੈਕਸ਼ਨ ਲੜਦੇ ਹਾਂ ਤਾਂ ਆਪਾਂ ਪਹਿਲਾਂ ਇਲੈਕਸ਼ਨ ਫੁਕਰੀ 'ਚ ਤਾਂ ਕੋਈ ਲੜਦਾ ਨਹੀਂ। ਆਪਾਂ ਇਲੈਕਸ਼ਨ ਲੜਦੇ ਹਾਂ ਤਾਂ ਕਿਸੇ ਏਜੰਡੇ ਤੇ ਲੜਦੇ ਹਾਂ ਕਿ ਅਸੀਂ ਆਹ ਇੰਪਲੀਮੈਂਟ ਕਰਾਉਣਾ, ਇੰਪਲੀਮੈਂਟ ਕਰਾਉਣ ਲਈ ਸਾਨੂੰ ਤਾਕਤ ਚਾਹੀਦੀ ਹੈ, ਤਾਕਤ ਲਈ ਆਪਾਂ ਇਲੈਕਸ਼ਨ ਲੜਦੇ ਹਾਂ। ਤਾਂ ਉਹ ਜਦੋਂ ਸਾਡੀ ਜਿਹੜੀ ਟੀਮ ਸੀ ਉਹ ਬੈਠੀ, ਸਾਡੇ ਨਾਲ ਸਾਡੇ ਇੰਚਾਰਜ ਵੀ ਬੈਠੇ, ਨੈਸ਼ਨਲ ਇੰਚਾਰਜ ਵੀ ਬੈਠੇ, ਸਾਰਿਆਂ ਨੇ ਜਦੋਂ ਨਾਲ ਰਲ ਕੇ ਕੁੜੀਆਂ ਮੁੰਡਿਆਂ ਨੇ ਸੋਚਿਆ ਕਿ ਆਪਾਂ ਕਿਸ ਮੁੱਦੇ ਤੇ ਲੜ ਸਕਦੇ ਹਾਂ, ਕਿਹੜਾ ਮੁੱਦਾ ਸੁਸਾਇਟੀ ਲਈ ਵੀ ਪ੍ਰੋਗਰੈਸਿਵ ਹੈ, ਯੂਨੀਵਰਸਿਟੀ ਲਈ ਵੀ ਪ੍ਰੋਗਰੈਸਿਵ ਹੈ, ਤਾਂ ਜਾ ਕੇ ਅਸੀਂ ਮੈਂਸਟਰਲ ਲੀਵ ਦੀ ਗੱਲ ਕੀਤੀ। ਸਾਰਿਆਂ ਨੇ ਆਪਣੇ ਬ੍ਰੇਨਸਟਾਰਮਿੰਗ ਕੀਤੀ, ਸੋਚਿਆ ਵਿਚਾਰਿਆ ਤੇ ਇਹਨੂੰ ਮੁੱਦੇ ਨੂੰ ਲੈ ਕੇ ਆਏ। ਉਸ ਤੋਂ ਬਾਅਦ ਇਹਦੇ ਪਿੱਛੇ ਕਿਆ ਠੋਸ ਰੀਜ਼ਨ ਸੀ ਕਿ ਇਹ ਮੁੱਦਾ ਹੋਣਾ ਚਾਹੀਦਾ ਹੈ? ਕਿਉਂਕਿ ਜਦੋਂ ਆਪਾਂ ਮੈਂਸਟਰਲ ਲੀਵ ਦੀ ਗੱਲ ਕਰਦੇ ਹਾਂ, ਕੁੜੀਆਂ ਇਹੋ ਜਿਹੀਆਂ ਵੀ ਨੇ ਜਿਨ੍ਹਾਂ ਨੂੰ ਮੈਡੀਕਲ ਪ੍ਰੋਬਲਮ ਹੈ ਮੈਂਸਟਰਲ ਸਾਈਕਲ ਦੇ ਨਾਲ, ਐਂਡੋਮੈਟਰੀਓਸਿਸ ਦੀ ਪ੍ਰੋਬਲਮ ਹੁੰਦੀ ਹੈ, ਬਹੁਤ ਪੇਨਫੁਲ ਪੀਰੀਅਡ, PCOS ਦੀ ਪ੍ਰੋਬਲਮ ਹੁੰਦੀ ਹੈ, PCOD ਦੀ ਪ੍ਰੋਬਲਮ ਹੁੰਦੀ ਹੈ। ਕਈ ਕੁੜੀਆਂ ਇਹੋ ਜਿਹੀਆਂ ਹੈ ਜਿਨ੍ਹਾਂ ਤੇ ਮੈਨੂੰ ਮੈਸੇਜ ਆਉਂਦੇ ਆ, ਜਿਹੜੇ ਕਹਿੰਦੇ ਕਿ ਅਸੀਂ ਪਹਿਲੇ ਦਿਨ ਉੱਠ ਨਹੀਂ ਸਕਦੀਆਂ, ਸਾਡੀਆਂ ਲੱਤਾਂ ਕੰਬਦੀਆਂ, ਸਾਨੂੰ ਸਿਰਫ ਫਿਜ਼ੀਕਲ ਪੇਨ ਨਹੀਂ, ਸਾਨੂੰ ਇਮੋਸ਼ਨਲੀ ਬੜਾ ਪ੍ਰੈਸ਼ਰ ਫੀਲ ਹੁੰਦਾ ਹੈ, ਮੂਡ ਸਵਿੰਗਸ ਹੁੰਦੇ ਆ। ਉਹ ਮੂਡ ਸਵਿੰਗਸ ਕਿਆ ਹੈ? ਉਹ ਹੈ ਜਿਹੜੀ ਥਕਾਵਟ ਹੁੰਦੀ ਹੈ ਉਸ ਪੂਰੇ ਪ੍ਰੋਸੈਸ ਦੀ। ਉਹ ਸਾਰੀ ਚੀਜ਼ਾਂ, ਬਹੁਤ ਕ੍ਰੈਂਪਸ ਹੁੰਦੇ ਆ, ਐਬਡੋਮੀਨਲ ਕ੍ਰੈਂਪਸ ਹੁੰਦੇ ਆ, ਕਨਸਟੀਪੇਸ਼ਨ ਹੁੰਦਾ, ਕਿੰਨੀ ਸਮੱਸਿਆਵਾਂ ਇਹਦੇ ਨਾਲ ਜੁੜੀਆਂ ਹੋਈਆਂ। ਤੇ ਜਿਨ੍ਹਾਂ ਨੂੰ ਐਕਸਟ੍ਰੀਮ ਲੈਵਲ ਤੇ ਹੁੰਦੀ ਹੈ, ਹੋ ਸਕਦਾ ਹੈ ਜਿਹੜੀ ਆਪਣੀ ਕਾਉਂਸਲ ਮੈਂਬਰ ਹੈ ਉਹ ਨਵਾਜੀ ਗਈ, ਉਹ ਵਧੀਆ ਇੱਕ ਰਿਪਰੋਡਕਟਿਵ ਸਿਸਟਮ ਨਾਲ, ਸਾਰਿਆਂ ਦੇ ਨਾਲ ਇਹ ਮਸਲਾ ਨਹੀਂ ਹੈ। ਕਈਆਂ ਨੂੰ ਬਹੁਤ ਪੇਨ ਫੇਸ ਕਰਨੀ ਪੈਂਦੀ ਹੈ। ਜੇ ਉਸ ਇੱਕ ਕੁੜੀ ਦੀ ਵੀ ਮਦਦ ਹੋ ਰਹੀ ਹੈ ਤਾਂ ਕਿਆ ਹਰਜ ਹੈ? ਆਪਸ਼ਨਲ ਹੈ। ਜੇ ਤੁਸੀਂ ਕਹਿੰਦੇ ਹੋ ਕਿ ਸਾਨੂੰ ਨਹੀਂ ਦਿੱਕਤ, ਤੁਸੀਂ ਨਾ ਲਓ। ਜੇ ਆਪਾਂ ਉਹਨਾਂ 10 ਕੁੜੀਆਂ ਦੀ, 20 ਕੁੜੀਆਂ ਦੀ, 50 ਕੁੜੀਆਂ ਦੀ ਮਦਦ ਕਰ ਦਈਏ, ਤਾਂ ਤੁਸੀਂ ਵੀ ਕੁੜੀ ਹੋ, ਉਹਨਾਂ ਦਾ ਦਰਦ ਸਮਝੋ ਤੇ ਇਹਨੂੰ ਇੰਪਲੀਮੈਂਟ ਹੋਣ ਦਿਓ।
ਅੱਛਾ, ਇੱਕ ਮੇਰੇ ਵੈਸੇ ਦਿਮਾਗ 'ਚ ਆ ਰਹੀ ਸੀ ਗੱਲ ਕਿ ਕੁਝ ਟਾਈਮ ਪਹਿਲਾਂ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਚੰਡੀਗੜ੍ਹ ਆਉਂਦੇ ਆ, ਉਹ ਇੱਕ ਗੱਲ ਜ਼ਰੂਰ ਵਿੱਚ ਕਹਿ ਕੇ ਜਾਂਦੇ ਆ ਕਿ ਯੂਨੀਵਰਸਿਟੀ ਦੇ ਵਿੱਚੋਂ ਹਰਿਆਣੇ ਨੂੰ ਉਹਦਾ ਜਿਹੜਾ ਹਿੱਸਾ ਜੋ ਮਿਲਣਾ ਚਾਹੀਦਾ, ਇਹਦੇ ਵਿੱਚ ਪੋਲਿਟਿਕਸ ਨਹੀਂ ਹੋਣੀ ਚਾਹੀਦੀ, ਕੁਝ ਇਦਾਂ ਦੀਆਂ ਗੱਲਾਂ ਹੋਈਆਂ। ਤੁਸੀਂ ਇਹਦੇ ਤੇ ਰਿਐਕਟ ਕਰਦੇ ਹੋ ਅਜਿਹੀਆਂ ਗੱਲਾਂ?
ਦੇਖੋ, ਮੈਂ ਇਹ ਮੰਨਦਾ ਕਿ ਸਭ ਤੋਂ ਪਹਿਲੀ ਗੱਲ ਤਾਂ ਯੂਨੀਵਰਸਿਟੀ ਤੇ ਐਕਚੁਅਲ ਹੱਕ ਕਿਹਦਾ ਹੈ? ਸਟੂਡੈਂਟ ਦਾ ਹੀ ਹੈ। ਤੇ ਸਟੂਡੈਂਟ ਇੱਥੇ ਸਿਰਫ ਹਰਿਆਣਾ ਤੋਂ ਆਉਂਦਾ ਜਾਂ ਸਟੂਡੈਂਟ ਇੱਥੇ ਕਿਹੜੀ ਸਟੇਟ ਤੋਂ ਆਉਂਦਾ?
ਪੋਲਿਟਿਕਸ, ਆਪਾਂ ਸਟਰੀਮ ਪੋਲਿਟਿਕਸ ਦੀ ਗੱਲ ਕਰੀਏ ਤਾਂ ਪੰਜਾਬ ਦੀ ਸਰਕਾਰ ਦਾਅਵਾ ਛੱਡਦੀ ਆਪਣਾ ਕਿ ਇੱਥੇ ਹੱਕ ਸਿਰਫ ਯੂਨੀਵਰਸਿਟੀ ਦੇ ਸਾਡਾ, ਹਰਿਆਣੇ ਨੇ ਆਪਣਾ ਹੱਕ ਵਾਪਸ ਲੈ ਲਿਆ ਸੀ, ਹੋਰ ਕੋਈ ਹੱਕ ਜਤਾ ਨਹੀਂ ਸਕਦਾ।
ਦੇਖੋ, ਪੰਜਾਬ ਨਾਲ ਮੈਂ ਇਹ ਮੰਨਦਾ, ਦੇਖੋ, ਪੰਜਾਬ ਨਾਲ ਮੈਂ ਇਹ ਮੰਨਦਾ ਕਿ ਪੰਜਾਬ ਨਾਲ ਇਤਿਹਾਸ ਜੁੜਿਆ ਹੋਇਆ ਇਹਦਾ, ਪੰਜਾਬ ਦੀ ਮਤਲਬ ਇੱਥੇ ਮਿੱਟੀ, ਜਿਹੜਾ ਇੱਥੇ ਯੂਨੀਵਰਸਿਟੀ ਦਾ ਕਲਚਰ ਹੈ, ਉਹਦੇ ਵਿੱਚ ਵੀ ਪੰਜਾਬ ਵਸਿਆ ਹੋਇਆ, ਇਹ ਮੈਂ ਮੰਨਦਾ, ਠੀਕ ਹੈ।
ਤੁਸੀਂ ਇਹਦੇ ਨਾਲ ਸਹਿਮਤੀ ਰੱਖਦੇ?
ਤੇ ਇਹ ਬਹੁਤ ਪੁਰਾਣੇ ਟਾਈਮ ਦੀ ਗੱਲ, ਪੁਰਾਣੇ ਟਾਈਮ ਤੋਂ ਹੈ। ਪਰ ਇੱਥੇ ਯੂਨੀਵਰਸਿਟੀ 'ਚ ਹਰ ਇੱਕ ਸਟੇਟ ਦਾ ਸਟੂਡੈਂਟ ਆਉਂਦਾ। ਮੈਨੂੰ ਇਹ ਲੱਗਦਾ ਕਿ ਇਸ ਯੂਨੀਵਰਸਿਟੀ 'ਚ ਰਾਜਸਥਾਨ ਦਾ ਵੀ, ਸਾਊਥ ਤੋਂ ਵੀ, ਈਸਟ ਤੋਂ ਵੀ, ਹਰ ਪਾਸੇ ਤੋਂ ਸਟੂਡੈਂਟ ਆਉਂਦਾ। ਮੈਂ ਇਹਨੂੰ ਕੋਈ ਟੈਗ ਨਹੀਂ ਦੇਣਾ ਚਾਹੁੰਦਾ ਕਿ ਇਹ ਪੰਜਾਬ ਦੀ ਹੈ ਜਾਂ ਹਰਿਆਣਾ ਦੀ ਹੈ, ਹਿਮਾਚਲ ਦੀ ਹੈ। ਮੈਂ ਕਹਿੰਦਾ ਇਹ ਨੈਸ਼ਨਲ ਯੂਨੀਵਰਸਿਟੀ ਹੈ, ਇੱਥੇ ਹਰ ਇੱਕ ਸਟੂਡੈਂਟ ਉਨਾ ਹੀ ਹੱਕ ਫੀਲ ਕਰੇ ਜਿੰਨਾ, ਮਤਲਬ ਇੱਥੇ ਕੋਈ ਕੇਰਲਾ ਤੋਂ ਵੀ ਸਟੂਡੈਂਟ ਆਵੇ ਨਾ, ਉਹ ਵੀ ਇੱਥੇ ਉਨਾ ਹੀ ਹੱਕ ਫੀਲ ਕਰੇ ਜਿੰਨਾ ਇੱਥੇ ਹਰਿਆਣਾ ਦਾ ਸਟੂਡੈਂਟ ਫੀਲ ਕਰਦਾ।
ਤੁਹਾਡੀ ਪਾਰਟੀ ਵੀ ਦਾਅਵਾ ਜਿਹੜਾ ਹੈ ਉਹ ਛੱਡਦੀ ਹੈ ਇੱਥੇ, ਉਹ ਵੀ ਕਹਿੰਦੇ ਆ ਕਿ ਪੰਜਾਬ ਦੀ ਸਰਕਾਰ ਨੂੰ ਇਹਦੇ ਤੇ ਜ਼ੋਰ ਲਾਉਣਾ ਚਾਹੀਦਾ ਹੈ ਕਿ ਇਹ ਚੀਜ਼ਾਂ ਹੁੰਦੀਆਂ, ਇਹਨੇ ਰੁਕਣਾ ਚਾਹੀਦਾ ਹੈ, ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ।
ਦੇਖੋ, ਪਤਾ ਕਿਆ ਹੈ, ਹੁਣ ਇਸ ਤੇ ਗੱਲ ਆਉਂਦੀ ਹੈ ਸਟੇਕ ਕਿਹਦਾ ਕਿੰਨਾ ਪਰਸੈਂਟ ਹੈ। ਹੁਣ ਇੱਥੇ ਤਾਂ ਸਟੇਕ ਪੰਜਾਬ ਦੀ ਸਰਕਾਰ ਵੀ ਨਹੀਂ ਪੁਗਾ ਰਹੀ ਜਿੰਨਾ ਪਰਸੈਂਟ, 40% ਫੰਡ ਜਿਹੜਾ ਹੈ ਜੋ ਆਪਣਾ 60-40 ਦੀ ਰੇਸ਼ੋ 'ਚ ਹੈ ਨਾ, ਸੈਂਟਰ 60% ਦਿੰਦੀ ਹੈ ਨਾ 40% ਪੰਜਾਬ ਦਿੰਦਾ।
ਪਹਿਲੀ ਗੱਲ ਤਾਂ ਫੰਡ ਹੀ ਕੋਈ ਨਹੀਂ ਪੂਰੇ ਦਿੰਦਾ। ਮੈਂ ਇਹ ਮੰਨਦਾ ਕਿ ਇੱਥੇ ਦਾ ਕਲਚਰ ਜਿਹੜਾ ਹੈ ਉਹ ਪੰਜਾਬ ਨਾਲ ਮੇਲ ਖਾਂਦਾ, ਬਟ ਮੈਂ ਇਹ ਵੀ ਮੰਨਦਾ ਕਿ ਇਸ ਯੂਨੀਵਰਸਿਟੀ ਦੀ ਲੜਾਈ ਇਸ ਤੋਂ ਵੱਡੀ ਹੈ। ਇਸ ਯੂਨੀਵਰਸਿਟੀ ਦੀ ਲੜਾਈ, ਇਹ ਲੜਾਈ ਸੇਮ ਲੜਾਈ ਚੰਡੀਗੜ੍ਹ ਦੀ ਵੀ ਹੈ ਕਿ ਇਹ ਹਰਿਆਣਾ ਦਾ ਹੈ ਕਿ ਇਹ ਪੰਜਾਬ ਦਾ ਹੈ ਕਿ ਹਿਮਾਚਲ ਦਾ ਹੈ। ਇਹ ਜਿਹੜੀ ਸਾਰੀ ਲੜਾਈ ਹੈ ਨਾ, ਇਸ ਤੋਂ ਆਪਾਂ ਨੂੰ ਉੱਤੇ ਉੱਠਣਾ ਚਾਹੀਦਾ ਹੈ। ਪਾਣੀ ਦੀ ਲੜਾਈ ਹੈ ਆਪਣਾ, ਆਪਾਂ ਓਵਰਆਲ ਇੰਡੀਆ 'ਚ ਜਿਵੇਂ ਪਾਣੀ ਦੀ ਵੀ ਲੜਾਈ ਇਹੀ ਹੈ ਕਿੱਥੇ ਇਹ ਓਵਰਆਲ, ਮੈਂ ਇਹ ਕਹਿਣਾ ਕਿ ਓਵਰਆਲ ਪਾਣੀ ਘੱਟ ਹੈ, ਪੂਰੇ ਦੇਸ਼ ਦੀ ਲੜਾਈ ਹੈ। ਆਪਾਂ ਇਕੱਠੇ ਹੋ ਕੇ ਕਿਉਂ ਨਹੀਂ ਸੋਚਦੇ ਕਿ ਇਹਦੇ ਲਈ ਕੀ ਵਧੀਆ ਕਰ ਸਕਦੇ ਹਾਂ, ਕਿ ਪੂਰੇ ਦੇਸ਼ ਦਾ ਹੀ ਆਪਾਂ ਮਸਲਾ ਕਿਵੇਂ ਸੋਲਵ ਕਰ ਲਈਏ।
ਇਸ ਮਾਮਲੇ ਤੇ ਪੋਲਿਟਿਕਸ ਨਹੀਂ ਹੋਣੀ ਚਾਹੀਦੀ।
ਪੋਲਿਟਿਕਸ ਨਹੀਂ ਹੋਣੀ ਚਾਹੀਦੀ, ਸਾਰੇ ਇਕੱਠੇ ਆ ਜਾਣ। ਮੈਂ ਤਾਂ ਕਹਿੰਦਾ ਸਾਰੇ ਇਕੱਠੇ ਆ ਜਾਣ। ਇਕੱਠੇ ਆ ਕੇ ਜੇ ਮੰਨ ਲਓ ਪੰਜਾਬ ਯੂਨੀਵਰਸਿਟੀ ਦਾ ਫਾਈਨੈਂਸ਼ੀਅਲ ਕਰੰਚ ਹੈ, ਇਕੱਠੇ ਆ ਜਾਓ। ਪਹਿਲਾਂ ਤੁਸੀਂ ਗੱਲ ਤਾਂ ਕਰੋ ਕਿ ਅਸੀਂ ਕਰਾਂਗੇ ਕਿਆ। ਸਟੇਕ ਮੰਗਦੇ ਹੋ ਕਿ ਬਈ ਸਾਡਾ ਹੱਕ ਹੈ, ਤੁਸੀਂ ਕਰ ਕਿਆ ਰਹੇ ਹੋ ਇਹਦੇ ਲਈ, ਕਿੰਨਾ ਪੈਸਾ ਦੇ ਰਹੇ ਹੋ, ਕੌਣ ਦੇ ਰਿਹਾ? ਜੇ ਹਰਿਆਣਾ ਵਾਲੇ ਕੇ ਕਮਿਟਮੈਂਟ ਕਰਦੇ ਆ ਕਿ ਅਸੀਂ ਆਹ 50 ਚੀਜ਼ਾਂ ਕਰਾਂਗੇ, ਅਸੀਂ ਆਹ ਤੁਹਾਡੀ ਚੀਜ਼ ਬਦਲ ਦਾਂਗੇ, ਅਸੀਂ ਆਹ ਬਿਲਡਿੰਗ ਬਣਾ ਦਾਂਗੇ, ਅਸੀਂ ਉਹ ਕਰ ਦਾਂਗੇ, ਫਿਰ ਤਾਂ ਅੱਗੇ ਡਿਸਕਸ਼ਨ ਹੋਊਗੀ। ਖਾਲੀ ਰਾਜਨੀਤੀ ਕਰਨੀ ਹੈ ਜੀ ਸਾਡਾ ਹੈ, ਪੰਜਾਬ ਆਪਣੀ ਜਿੰਨੀ 40% ਹੈ ਉਹ ਓਨਾ ਪੈਸਾ ਦੇਵੇ, ਹਰਿਆਣਾ ਕੁਝ ਗੱਲ ਦੱਸੇ ਕਿ ਅਸੀਂ ਆਹ ਆਹ ਕਰਕੇ ਦੇਵਾਂਗੇ, ਐਕਚੁਅਲ ਔਨ ਗਰਾਊਂਡ। ਜੇ ਪਾਣੀਆਂ ਦੀ ਗੱਲ ਹੈ ਤਾਂ ਓਵਰਆਲ ਕ੍ਰਾਈਸਿਸ ਕਿਵੇਂ ਸੋਲਵ ਕਰਾਂਗੇ, ਇੰਡੀਆ ਦਾ ਕ੍ਰਾਈਸਿਸ ਕਿਵੇਂ ਸੋਲਵ ਕਰਾਂਗੇ? ਇੰਡੀਆ 'ਚ ਪਾਣੀ ਦੀ ਕਮੀ ਹੈ, ਸਿਰਫ ਹਰਿਆਣਾ 'ਚ ਕਮੀ ਤਾਂ ਨਹੀਂ ਹੈ, ਪੂਰੇ ਇੰਡੀਆ 'ਚ ਹੈ। ਤਾਂ ਮੈਂ ਇਹ ਕਹਿੰਦਾ ਕਿ ਥੋੜ੍ਹਾ ਜਿਹਾ ਨਾ ਉੱਤੇ ਉੱਠਣ ਦੀ ਲੋੜ ਹੈ, ਛੋਟੇ ਇਹਨਾਂ ਮੁੱਦਿਆਂ ਨੂੰ ਰਾਜਨੀਤੀ ਦੇ ਮੁੱਦਿਆਂ ਨਾਲ ਬਣਾਇਆ ਜਾਵੇ, ਇਕੱਠੇ ਹੋ ਕੇ ਇਸ ਤੇ ਵਿਚਾਰ ਕੀਤਾ ਜਾਣਾ ਚਾਹੀਦਾ।
ਸਮਾਂ ਦਿੱਤਾ ਤੁਸੀਂ। ਤਾਂ ਜਤਿੰਦਰ ਹੋਰਾਂ ਦਾ ਮੰਨਣਾ ਹੈ ਕਿ ਜੋ ਡਿਮਾਂਡ ਸੀ, ਜੋ ਮੰਗ ਉੱਠੀ ਕਿ ਲੜਕੀਆਂ ਨੂੰ ਛੁੱਟੀ ਮਿਲਣੀ ਚਾਹੀਦੀ ਉਹਨਾਂ ਦਿਨਾਂ ਦੇ ਵਿੱਚ, ਤਾਂ ਉਹ ਕਹਿੰਦੇ ਕਿ ਇਹ ਸਾਡਾ ਹੀ ਏਜੰਡਾ ਸੀ, ਜਦੋਂ ਅਸੀਂ ਇਲੈਕਸ਼ਨ ਇਸ ਦੇ ਨਾਮ ਤੇ ਲੜਿਆ ਤਾਂ ਅਸੀਂ ਇੱਥੇ ਆਪਣਾ ਪੂਰਾ ਜ਼ੋਰ ਲਾਵਾਂਗੇ। ਤੇ ਨਾਲ ਹੀ ਉਹ ਕਹਿੰਦੇ ਆ ਕਿ ਯੂਨੀਵਰਸਿਟੀ ਬੇਸ਼ੱਕ ਪੰਜਾਬ ਦਾ ਕਲਚਰ ਇਹਦੇ ਨਾਲ ਮੈਚ ਕਰਦਾ ਹੈ, ਕਲਚਰ ਸੂਟ ਕਰਦਾ, ਪਰ ਉਹ ਕਹਿੰਦੇ ਨੇ ਕਿ ਇੱਥੇ ਇਹ ਯੂਨੀਵਰਸਿਟੀ ਕਿਸੇ ਸਟੇਟ ਦੀ ਨਹੀਂ, ਇਹ ਯੂਨੀਵਰਸਿਟੀ ਵਿਦਿਆਰਥੀਆਂ ਦੀ ਰਹਿਣੀ ਚਾਹੀਦੀ ਹੈ, ਇਸ ਤੇ ਕੋਈ ਵੀ ਕਿਸੇ ਤਰ੍ਹਾਂ ਦੀ ਰਾਜਨੀਤੀ ਘੱਟੋ ਘੱਟ ਨਹੀਂ ਹੋਣੀ ਚਾਹੀਦੀ। ਆਪਣੇ ਸਹਿਯੋਗੀ ਗੁਰਦੇਵ ਸਿੰਘ ਨਾਲ ਮੈਂ ਰਵੀ ਸੰਗਰਾਹੁਰ, the unmute, Chandigarh.